ਨਗਰ ਨਿਗਮ ਦੇ ਬਿਲਡਿੰਗ ਵਿਭਾਗ ਵੱਲੋਂ ਬਿਨਾਂ ਮਨਜ਼ੂਰੀ ਤੋਂ ਉਸਾਰੀਆਂ ਜਾ ਰਹੀਆਂ ਇਮਾਰਤਾਂ ਅਤੇ ਕਲੋਨੀਆਂ ਖਿਲਾਫ ਕੀਤੀ ਗਈ ਕਾਰਵਾਈ ਦੇ ਤਹਿਤ ਨੰਗਲ ਸ਼ਾਮਾ ਇਲਾਕੇ ਵਿੱਚ ਇੱਕ ਕਲੋਨੀ ਨੂੰ ਢਾਹ ਦਿੱਤਾ ਗਿਆ। ਉੱਥੇ ਹੀ ਓਲਡ ਫਗਵਾੜਾ ਰੋਡ ਤੇ ਰਿਹਾਇਸ਼ੀ ਨਕਸ਼ਾ ਪਾਸ ਕਰਵਾ ਕੇ ਕਮਰਸ਼ੀਅਲ ਉਸਾਰੀ ਕੀਤੀ ਜਾ ਰਹੀ ਹੈ, ਜਿਸ ਵਿਰੁੱਧ ਕਾਰਵਾਈ ਕੀਤੀ ਗਈ। ਇਸ ਸੰਬੰਧੀ ਜਦੋਂ ਸਾਡੇ ਪੱਤਰਕਾਰ ਵੱਲੋਂ ਏਟੀਪੀ ਸੁਖਦੇਵ ਵਿਸ਼ੇਸ਼ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਸਾਰੀ ਜਾਣਕਾਰੀ ਸਾਂਝੀ ਕੀਤੀ ਗਈ। ਜਲੰਧਰ ਤੋਂ ਇਸ਼ਾਨ ਚੁਨੇਜਾ ਦੇ ਨਾਲ ਸਤੀਸ਼ ਕੁਮਾਰ ਦੀ ਰਿਪੋਰਟ।
ਇਸ਼ਾਨ ਬੋਲ ਰਿਹਾ ਸੁਖਦੇਵ ਜੀ।
ਹਾਂਜੀ ਹਾਂਜੀ ਸਰ।
ਤੁਹਾਡੇ ਵੱਲੋਂ ਅੱਜ ਕਾਰਵਾਈ ਕੀਤੀ ਗਈ, ਉਹਦੇ ਬਾਰੇ ਦੱਸ ਦਿਓ।
ਇੱਕ ਕਾਰਵਾਈ ਅਸੀਂ ਕੀਤੀ ਆ, ਤਕਰੀਬਨ ਦੋ ਏਕੜ ਵਿੱਚ ਅਣਅਧਿਕਾਰਤ ਤੌਰ ਤੇ ਕਲੋਨੀ ਵਿਕਸਿਤ ਕੀਤੀ ਜਾ ਰਹੀ ਸੀ ਪਿੰਡ ਨੰਗਲ ਸ਼ਾਮਾ ਵਿੱਚ ਇੰਪੀਰੀਅਲ ਮੈਨਰ ਦੇ ਸਾਹਮਣੇ ਗੁਰਦੁਆਰਾ ਤਪ ਸਥਾਨ ਦੇ ਲਾਗੇ। ਉਹਨੇ ਉੱਥੇ ਪਲਾਟਿੰਗ ਕਰ ਲਈ ਸੀ ਤੇ ਡਬਲਿਊ ਬੀ ਐਮ ਲੈਵਲ ਤੇ, ਮਤਲਬ ਵੈਟ ਮਿਕਸ ਮੈਕਡਮ ਲੈਵਲ ਤੱਕ ਸੜਕਾਂ ਵਿਕਸਿਤ ਕਰ ਲਈਆਂ ਸੀ ਤੇ ਉਹਦੀ ਅੱਜ ਆਪਾਂ ਡੈਮੋਲੀਸ਼ਨ ਕੀਤੀ ਆ ਮਾਨਯੋਗ ਕਮਿਸ਼ਨਰ ਸਾਹਿਬ ਜੀ ਦੇ ਹੁਕਮਾਂ ਨਾਲ। ਤੇ ਇਸ ਦੇ ਨਾਲ ਹੀ ਇੱਕ ਰਿਹਾਇਸ਼ੀ ਨਕਸ਼ਾ ਪਾਸ ਕਰਕੇ ਇੱਕ ਕਮਰਸ਼ੀਅਲ ਉਸਾਰੀ ਹੋ ਰਹੀ ਹੈ ਓਲਡ ਫਗਵਾੜਾ ਰੋਡ ਤੇ। ਉਹਦਾ ਕੰਮ ਅਸੀਂ ਪਹਿਲੇ ਵੀ ਬੰਦ ਕਰਾਇਆ ਸੀ, ਉਹਨੂੰ ਨੋਟਿਸ ਵਗੈਰਾ ਜਾਰੀ ਕੀਤਾ ਸੀ, ਪਰ ਅੱਜ ਇਲਾਕਾ ਨਿਰੀਖਣ ਕਰਨ ਦੌਰਾਨ ਧਿਆਨ ਵਿੱਚ ਆਇਆ ਵੀ ਉੱਥੇ ਫਿਰ ਕੰਮ ਚਾਲੂ ਆ। ਉਹਦਾ ਕੰਮ ਬੰਦ ਕਰਾ ਕੇ ਉਹਦਾ ਸਮਾਨ ਵਗੈਰਾ ਜ਼ਬਤ ਕੀਤਾ। ਉਹਦਾ ਰਿਹਾਇਸ਼ੀ ਨਕਸ਼ਾ ਪਾਸ ਆ, ਪਰ ਫਸਟ ਫਲੋਰ ਤੇ ਵੀ ਉਹਨੇ ਤਕਰੀਬਨ ਇੰਟਰਨਲ ਪਾਰਟੀਸ਼ਨ ਕਰਕੇ ਚਾਰ ਇੱਕ ਪਾਸੇ ਤੇ ਚਾਰ ਦਾ ਮੂੰਹ ਦੂਜੇ ਪਾਸੇ, ਅੱਠ, ਤੇ ਗਰਾਊਂਡ ਫਲੋਰ ਤੇ ਵੀ ਅੱਠ, ਇਹਦਾ ਤਕਰੀਬਨ ਸੋਲਾਂ ਦੁਕਾਨਾਂ ਦਾ ਇੱਕ ਕੰਪਲੈਕਸ ਬਣਨ ਜਾ ਰਿਹਾ ਇੱਦਾਂ ਦਾ ਉਹ ਜਾਪਦਾ ਆ। ਉਹ ਨਕਸ਼ੇ ਦੀ ਵਾਇਲੇਸ਼ਨ ਤਾਂ ਕੋਈ ਵੀ ਕੋਈ
ਤਾਂ ਸੁਖਦੇਵ ਜੀ, ਤੁਹਾਡੇ ਵੱਲੋਂ ਜਿਹੜੀ ਕਾਰਵਾਈ ਕੀਤੀ ਜਾਂਦੀ ਹੈ, ਇਸ ਤੋਂ ਪਹਿਲੇ ਉਸ ਤੱਕ ਜਗ੍ਹਾ ਵਾਲਿਆਂ ਨੂੰ ਨੋਟਿਸ ਭੇਜਿਆ ਜਾਂਦਾ ਕੋਈ?
ਹਾਂਜੀ ਹਾਂਜੀ, ਨੋਟਿਸ ਵਗੈਰਾ ਭੇਜਦੇ ਆ ਜੀ। ਜਿੱਦਾਂ ਤੁਹਾਨੂੰ ਮੈਂ ਜਿਹੜਾ ਕੰਪਲੈਕਸ ਦੱਸਿਆ, ਇਹਨੂੰ ਆਪਾਂ ਨੋਟਿਸ ਵਗੈਰਾ ਭੇਜਿਆ, ਪਰ ਇਹਨਾਂ ਨੇ ਹਜੇ ਕੋਈ ਸਾਨੂੰ ਜਵਾਬ ਨਹੀਂ ਦਿੱਤਾ ਤੇ ਆਪਣਾ ਕੰਮ ਜਾਰੀ ਰੱਖਿਆ। ਫਿਰ ਆਪਾਂ ਉਹ ਆਪਣੇ ਉੱਚ ਅਧਿਕਾਰੀਆਂ ਦੇ ਧਿਆਨ ਵਿੱਚ ਲਿਆ ਕੇ ਉੱਥੇ ਮਨਜ਼ੂਰੀ ਲੈ ਕੇ ਉੱਤੇ ਕਾਰਵਾਈ ਕਰਦੇ ਆ।